ਪਹਿਲਾਂ ਤੁਸੀਂ ਇਹਨਾਂ ਤੋਂ ਖਰੀਦੇ ਵੀ ਹੋਇਆ ਸੰਦ ਤੇ ਤੁਹਾਡੇ ਇਹ ਜਾਣ ਪਛਾਣ ਵਾਲੇ ਬੰਦਾ ਭਰਾਵੋ, ਤੁਸੀਂ ਤਕਰੀਬਨ ਨੂੰ ਸਾਰੇ ਜਾਣਦੇ ਹੋ। ਪਿਛਲੇ ਪੰਜ ਸਾਲ ਪੰਜ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ?
ਨਹੀਂ, ਦੋ ਹਜ਼ਾਰ ਤੇਰਾਂ ਦਾ ਕਰਦਾ ਜੀ।
ਦੋ ਹਜ਼ਾਰ ਤੇਰਾਂ ਤੋਂ ਵੀ ਮਾਰਕੀਟ 'ਚ ਹੀ ਹੈ ਇਹ।
ਬਾਰਾਂ ਸਾਲ ਹੋ ਗਏ ਜੀ।
ਕਿਹੜੇ ਕਿਹੜੇ ਭਰਾ ਇਹਨੂੰ ਜੱਗੀ ਨੂੰ ਜਾਣਦੇ ਹੋ, ਉਹ ਵੀ ਜਰੂਰ ਕਮੈਂਟ ਕਰਿਓ ਤੇ ਇਹਦੀ ਮਦਦ ਕਰਨ ਲਈ ਇਹ ਵੀਡੀਓ ਅੱਗੇ ਸ਼ੇਅਰ ਜਰੂਰ ਕਰਿਓ, ਕਿਉਂ ਹਰੇਕ ਘਰ ਘਰ ਇਹ ਵੀਡੀਓ ਵੀਡੀਓ ਪਹੁੰਚਦੀ ਕਰ ਦਿਓ। ਪਤਾ ਲੱਗ ਜਾਂਦਾ ਹੈਗਾ ਜਦੋਂ ਹਰੇਕ ਬੰਦੇ ਕੋਲੇ ਵੀ ਉੱਥੇ ਤੁਹਾਡੇ ਬਹੁਤ ਖੁਸ਼ਖਬਰੀ ਵਾਲੀ ਗੱਲ ਆ, ਤੁਹਾਡੇ ਆਪਣੇ ਇਲਾਕੇ 'ਚ ਹੌਲੈਂਡ ਦੀ ਡੀਲਰਸ਼ਿਪ ਖੁੱਲ ਚੁੱਕੀ ਆ। ਤੁਹਾਨੂੰ ਹੁਣ ਕਿਤੇ ਦੂਰ ਦਰਾਡੇ ਕਿਤੇ ਜਾਣ ਦੀ ਲੋੜ ਨਹੀਂ। ਝੁਨੀਰ ਝੁਨੀਰ ਹੈ ਵੱਲੋਂ ਤੁਹਾਡੇ ਇੱਥੋਂ ਤੀਹ ਪੱਚੀ ਕਿਲੋਮੀਟਰ ਹੀ ਹੋਊਗਾ ਮਤਲਬ ਬਾਰਡਰ ਵਾਲਾ ਪਿੰਡ।
ਹਾਂਜੀ ਹਾਂਜੀ, ਪੱਚੀ ਕਿਲੋਮੀਟਰ। ਹਾਂਜੀ, ਪੱਚੀ ਕਿਲੋਮੀਟਰ ਦੇ
ਪੱਚੀ ਕਿਲੋਮੀਟਰ ਦੇ ਏਰੀਏ 'ਚ ਹੀ ਤੁਹਾਨੂੰ ਭਰਾਵੋ ਟਰੈਕਟਰ ਮਿਲਣਗੇ। ਬਾਕੀ ਸਾਰੀ ਨਵੀਂ ਡੀਲਰਸ਼ਿਪ ਆ। ਤੁਹਾਡੇ ਘਰੇ ਸਰਵਿਸ ਸਰਵਿਸ ਵੀ ਫਿਰ ਦਿਓਗੇ?
ਹਾਂ, ਫੁੱਲ ਸਰਵਿਸ ਮਿਲੂਗੀ ਜੀ।
ਲਈ ਐਪਲੀਕੇਸ਼ਨ ਤੇ ਜਾ ਰਹੇ ਹੋ ਤਾਂ ਤੁਸੀਂ ਇਕੋ ਪਲੱਸ ਚ ਚਲਾਓ।
ਨਹੀਂ, ਇਕੋ ਪਲੱਸ ਤੇ ਕਿੰਨੇ ਹਾਰਸ ਪਾਵਰ 'ਚ ਕੰਮ ਕਰਦਾ ਹੈਗਾ?
ਹਾਰਸ ਪਾਵਰ ਉਨੀ ਰਹਿੰਦੀ ਹੈ ਸਰ, ਟਾਰਕ ਵੇਰੀਏਸ਼ਨ ਹੁੰਦੀ ਹੈ। ਉਹ ਜ਼ਿਮੀਂਦਾਰ ਭਰਾ ਕਹਿੰਦੇ ਆ ਵੀ ਭਾਈ ਪੰਤਾਲੀ ਹਾਰਸ ਪਾਵਰ ਰਹਿ ਗਿਆ।
ਪੰਜਾਬੀ ਦਾ ਵੀ ਹਾਂ, ਵੀ ਪਿੰਡੇ 'ਚ ਇਹੀ ਕਹਾਵਤ ਹੈ ਨਾ ਵੀ ਟਾਰਕ ਬਾਰੇ ਤੁਹਾਨੂੰ ਨਹੀਂ ਕਿਹੜੇ ਜ਼ਿਮੀਂਦਾਰ ਆ, ਮੰਨ ਲਓ ਵੀ ਅੱਸੀ ਪਰਸੈਂਟ ਬੰਦਿਆਂ ਨੂੰ ਨਹੀਂ ਪਤਾ।
ਪੈਂਹਠ ਹੋ ਗਿਆ। ਹਾਂਜੀ, ਹਾਂਜੀ। ਹਾਂਜੀ।
ਅੱਸੀ ਪਰਸੈਂਟ ਦਾ ਇੱਕ ਕਹਾਵਤ ਹੀ ਬਣੀ ਆ ਵੀ ਰੋਡ ਤੇ ਜਾਂਦਾ ਇਹ ਪੰਤਾਲੀ ਹਾਰਸ ਪਾਵਰ ਕੰਮ ਕਰਦਾ, ਮੁੜ ਕੇ ਪੈਂਹਠ ਕਰਦਾ, ਪਚੱਤਰ ਕਰਦਾ ਹੈਗਾ। ਅੱਛਾ, ਵੀ ਉਹਦੇ ਨਾਲ ਕੋਈ ਹਾਰਸ ਪਾਵਰ ਉਨੀ ਕੰਮ ਕਰਦਾ।
ਨਹੀਂ, ਹਾਰਸ ਪਾਵਰ ਤਾਂ ਉਨੀ, ਇੰਜਨ ਦੇ ਦੇਖੋ ਤਾਕਤ ਤਾਂ ਉਹਦੀ ਉਨੀ ਆ, ਉਹ ਲਾ ਕਿੰਨੀ ਰਿਹਾ, ਉਹ ਟਾਰਕ ਤੇ ਵੇਰੀਏਸ਼ਨ ਲੈ ਕੇ ਆਉਂਦਾ। ਉਹ ਤੁਸੀਂ ਆਪਦੀ ਭਾਸ਼ਾ ਜੋ ਮਰਜ਼ੀ ਕਹ ਲਓ, ਮੈਂ ਐਜ਼ ਅ ਇੰਜੀਨੀਅਰ ਨਹੀਂ ਕਹਿ ਸਕਦਾ।
ਓਕੇ ਓਕੇ
ਉਹ ਤੋਂ ਬਾਅਦ ਜੀ ਅਹ ਇਹਦਾ ਜਿਹੜਾ ਇੰਜਨ ਹੈ, ਉਹ ਟਰਕੀ ਤੋਂ ਇੰਪੋਰਟ ਹੋ ਕੇ ਇੰਜਨ ਆਪਣੇ ਕੋਲੇ ਆਉਂਦਾ ਹੈ। ਟਰਕੀ ਇੰਪੋਰਟਡ ਇੰਜਨ ਹੈ।
ਓਕੇ।
ਤੇ ਮਤਲਬ ਨਿਊ ਹਾਲੈਂਡ ਦੇ ਲਈ ਸੀਆਰਡੀ ਟੈਕਨੋਲੋਜੀ ਹੈ, ਜਿਹਨੂੰ ਅਸੀਂ ਐਚਪੀਸੀਆਰ ਕਹਿੰਦੇ ਹਾਂ, high precision common rail system. ਇਹ ਲੈਣ ਜਾਊਂ ਪੀਟੀਓ ਵਾਲਾ, ਇਹਦੇ ਸੰਤਾਲੀ ਪੁਆਇੰਟ ਸੱਤ ਕਿਲੋਵਾਟ ਚ ਚੁਰੰਜਾ ਪੀਟੀਓ ਐਚਪੀ, ਜਿਹੜੀ ਮੈਕਸਿਮਮ ਪੀਟੀਓ ਐਚਪੀ ਹੈ। ਇਹ ਬੜਾ ਮਤਲਬ ਨਾ ਇੱਕ ਟੈਕਨੀਕਲ ਪੁਆਇੰਟ ਹੈ, ਲੋਕਾਂ ਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ।
ਹੂੰ ਆਮ
ਜੇ ਛਪੰਜਾ ਵੀਹ ਬਾਰੇ ਗੱਲ ਕਰ ਲਈਏ, ਕਿਉਂਕਿ ਅੱਜ ਕੱਲ ਗਰਮ ਮੁੱਦਾ ਜਿਵੇਂ ਕਹਿੰਦੇ ਹੁੰਦੇ ਇਹਨਾਂ ਦਿਨਾਂ ਦਾ ਸਭ ਤੋਂ ਵੱਧ ਗਰਮ ਮੁੱਦਾ ਇਹ ਹੈ ਜੀ, ਸੀਆਰਐਮ ਸਕੀਮ, ਜਿਹਨੂੰ ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਕਹਿੰਦੇ, ਉਹਦੇ ਵਿੱਚ ਸਾਡਾ ਛਪੰਜਾ ਵੀਹ ਟੂ ਵੀਲ ਤੇ ਫੋਰ ਵੀਲ ਦੋਵੇਂ ਟਰੈਕਟਰ ਜਿਹੜੇ ਆ ਅਪਰੂਵਡ ਹੈ। ਤੇ ਅਸੀਂ ਪਿਛਲੇ ਸਾਲ ਵੀ ਮਤਲਬ ਅਹ, ਤੁਸੀਂ ਕਹਿ ਲਓ ਕਾਫੀ ਮਾਰਕੀਟ ਕੈਪਚਰ ਕੀਤੀ ਸੀ। ਇਸ ਸਾਲ ਵੀ ਅਸੀਂ ਸਾਰੇ
ਕਿੰਨੇ ਪਿਛਲੇ ਸਾਲ ਕਿੰਨੇ ਟਰੈਕਟਰ ਦਿੱਤੇ ਤੁਸੀਂ?
ਲਗਭਗ ਟੋਟਲ ਟਰੈਕਟਰ ਮੰਨ ਲਓ ਮੈਂ ਨੰਬਰਾਂ 'ਚ ਜੇ ਗੱਲ ਕਰਾਂ ਤਾਂ ਸੱਤਰ ਤੋਂ ਅੱਸੀ ਪਰਸੈਂਟ ਮਾਰਕੀਟ ਜਿਹੜੀ ਕੈਪਚਰ ਲਗਭਗ ਅਸੀਂ ਕੀਤੀ।
ਅੱਛਾ, ਹੌਲੈਂਡ ਨੇ ਕਰੀ ਹੈ ਇਹ।
ਹਾਂਜੀ, ਇਸ ਸਾਲ ਵੀ ਅਸੀਂ ਨਿਊ ਹਾਲੈਂਡ ਛਪੰਜਾ ਵੀ ਜਿਹੜਾ ਹੈ ਸਾਡਾ ਮੇਜਰ ਸੈਲਿੰਗ ਪ੍ਰੋਡਕਟ ਸੀਆਰਐਮ ਦੇ ਵਿੱਚ ਰਿਹਾ ਹੈ।
ਠੀਕ ਹੈ।
ਕੁਝ ਜਿਹੜੇ ਹਾਈ ਪ੍ਰੋਫਾਈਲ ਜ਼ਿਮੀਂਦਾਰ ਭਰਾ ਭਰਾ ਨੇ ਆਪਣੇ, ਜਿਨ੍ਹਾਂ ਨੂੰ ਵੱਧ ਹਾਰਸ ਪਾਵਰ ਚਾਹੀਦੀ ਹੈ, ਉਹ ਸਾਡਾ ਛਪੰਜਾ ਤੀਹ ਪਚੱਤਰ ਹਾਰਸ ਪਾਵਰ ਲੈਂਦੇ ਨੇ।
ਠੀਕ ਹੈ।
ਤੇ ਇਹਦੇ ਵਿੱਚ ਜਿਵੇਂ ਤੁਸੀਂ ਪਹਿਲਾਂ ਦੱਸਿਆ ਆਪਣੇ ਦਰਸ਼ਕ
ਸਤਗੁਰ ਆਟੋਮੋਬਾਈਲ ਤੇ ਖੜੇ ਆ, ਝੁਨੀਰ, ਡਿਸਟ੍ਰਿਕਟ ਮਾਨਸਾ 'ਚ ਪੈ ਜਾਂਦਾ ਝੁਨੀਰ, ਤੇ ਇੱਥੇ ਨਾਲ ਤਹਿਸੀਲ ਆ ਸਰਦੂਲਗੜ੍ਹ। ਕਾਫੀ ਪਿੰਡ ਆ ਇਹਦੇ ਵਿੱਚ, ਉਹ ਸਾਰੀ ਜਾਣਕਾਰੀ ਜੱਗੀ ਤੋਂ ਲੈਣੇ ਆ। ਇੱਥੇ ਨਵੀਂ ਡੀਲਰਸ਼ਿਪ ਖੁੱਲ ਚੁੱਕੀ ਆ। ਇੱਧਰ ਮਾਰਦੇ ਮੁੰਡਾ ਕੈਮਰਾ, ਸਾਰੇ ਪ੍ਰਕਾਰ ਦੇ ਟਰੈਕਟਰ ਇਹਨਾਂ ਕੋਲ ਤਕਰੀਬਨ ਆ ਕੇ ਲੱਗ ਹੀ ਚੁੱਕੇ ਆ, ਕਿਵੇਂ ਛੱਤੀ ਤੀਹ, ਛਪੰਜਾ ਤੀਹ, ਟੂ ਵੀਲ, ਫੋਰ ਵੀਲ। ਬਾਕੀ ਪ੍ਰੋਪਰ ਸਾਰੀ ਜਾਣਕਾਰੀ ਲੈਣੇ ਆ ਬਾਈ ਵਰਗਿਆਂ ਤੋਂ ਵੀ ਹੋਰ ਕਿਹੜੇ ਕਿਹੜੇ ਮਾਡਲ ਟਰੈਕਟਰ ਇਹਨਾਂ ਕੋਲ ਆਉਣਗੇ। ਬਾਕੀ ਵਧਾਈਆਂ ਭਾਈ ਤੁਹਾਨੂੰ ਬਹੁਤ ਬਹੁਤ।
ਮੁਬਾਰਕਾਂ ਬਾਈ ਜੀ ਤੁਹਾਨੂੰ।
ਉਹ ਜੱਗੀ, ਹੁਣ ਆਪਣੇ ਕੋਲ ਕਿਵੇਂ ਛੱਤੀ ਤੀਹ ਖੜੇ ਆ, ਇੱਧਰ ਛਪੰਜਾ ਵੀ ਖੜੇ ਆ, ਹੋਰ ਕਿਹੜੇ ਕਿਹੜੇ ਮਾਡਲ ਦਾ ਟਰੈਕਟਰ ਆਪਣੇ ਕੋਲੇ ਆਉਣਗੇ?
ਹਾਂਜੀ, ਸਾਰੇ ਮਾਡਲ ਆਉਣਗੇ ਜਿੰਨੇ ਅਵੇਲੇਬਲ ਕੰਪਨੀ ਦੇ ਹੈਗੇ ਆ ਜੀ, A to Z।
ਅੱਛਾ, ਵੀ ਸਾਰੇ ਵੇਚੋਗੇ ਤੁਸੀਂ?
ਹਾਂ, ਸਾਰੇ ਵੇਚਾਂਗੇ ਜੀ ਆਪਾਂ।
ਠੀਕ ਹੈ, ਤੇ ਕਿਹੜਾ ਕਿਹੜਾ ਏਰੀਆ ਕਿਹੜੇ ਤੇ ਤੁਸੀਂ ਹੁਣ ਟਰੈਕਟਰ ਦਿਆ ਕਰੋਗੇ ਫਿਰ?
ਆਪਣੇ ਕੋਲੇ ਤਹਿਸੀਲ ਸਰਦੂਲਗੜ੍ਹ ਦੀ ਸਾਰੀ ਆ ਗਈ, ਸਬ ਤਹਿਸੀਲ ਝੁਨੀਰ ਆ ਗਈ, ਆਪਾਂ ਇੱਧਰ ਖੋਖਰ ਪਿੰਡ ਆ ਗਿਆ ਤੇ ਨੰਗਲ ਮਾਨਸਾ ਦੇ ਨਾਲ ਜਾ ਲੋ ਕੇ ਜਮਾਰ ਕੇ ਆ ਗਈ ਜੀ, ਬਣ ਵਾਲੀ ਸਾਰੇ ਇੱਧਰਲੀ ਸਾਰਾ ਏਰੀਆ ਆਪਣੇ ਕੋਲੇ ਆ ਗਿਆ।
ਠੀਕ ਹੈ। ਅੱਛਾ ਅੱਛਾ, ਕਿਹੜਾ ਨੰਗਲ ਵੀ ਇਹਦੇ ਵਿੱਚ ਆ ਗਿਆ ਇੱਧਰ?
ਹਾਂਜੀ ਹਾਂਜੀ ਹਾਂਜੀ।
ਜਵਾਰ ਕੇ ਮੂਸਾ ਕਿੱਧਰ ਆ ਗਿਆ?
ਮੂਸਾ ਵੀ ਇੱਧਰ ਹੀ ਆ ਗਿਆ ਜੀ, ਸਿੱਧੂ ਮੂਸੇ ਦਾ ਪਿੰਡ।
ਅੱਛਾ, ਮੂਸਾ ਵੀ ਇੱਧਰ ਹੀ ਆ ਗਿਆ ਹੈ।
ਹਾਂਜੀ ਹਾਂਜੀ।
ਜੇ ਮੈਂ ਮੰਨ ਲਓ ਮਾਨਸਾ ਦੇ ਏਰੀਏ ਦੇ ਤਕਰੀਬਨ ਨਾਲ ਹੀ ਲੱਗ ਗਏ ਪਿੰਡ ਹਨਾ ਇਹ, ਤੇ ਇੱਧਰ ਸਾਰੀ ਤਹਿਸੀਲ ਇੱਧਰ ਤਾਂ ਆ ਹੀ ਗਿਆ ਹਨਾ?
ਹਾਂ, ਨਾਲ ਹੀ ਲੱਗ ਗਏ ਜੀ ਆਪਾਂ। ਹਾਂ, ਇੱਧਰ ਆਈ ਗਈ ਜੀ, ਸੰਘਾ ਪਿੰਡ ਆ ਗਿਆ ਬਾਰਡਰ ਤੇ ਆਪਣਾ।
ਅੱਛਾ, ਬਾਰਡਰ ਤੱਕ ਸਾਰੇ ਪਿੰਡ ਆ ਗਏ ਇਹਨਾਂ।
ਹਾਂਜੀ ਹਾਂਜੀ, ਹਰਿਆਣਾ ਦੇ ਬਾਰਡਰ ਨਾਲ ਲੱਗ ਗਏ ਆ।
ਅੱਛਾ, ਵੀ ਤਕਰੀਬਨ ਕਿੰਨੇ ਕੁ ਪਿੰਡ ਹੋ ਗਏ ਇਹ?
ਤੇ ਉਧਰ ਆਪਾਂ ਤਲਵੰਡੀ ਨਾਲ ਜਾ ਲੱਗਦੇ, ਜੌੜਕੀਆਂ ਪਿੰਡ ਆ ਗਿਆ ਬਾਰਡਰ ਤੇ।
ਠੀਕ ਆ, ਜੋੜਕੀਆਂ ਤੋਂ ਲਾਸਟ ਆ ਗਿਆ।
ਹਾਂਜੀ ਹਾਂਜੀ ਹਾਂਜੀ
ਤੁਹਾਡੇ ਕੋਲ ਪ੍ਰੋਪਰ ਇੱਕ ਤਾਂ ਤਹਿਸੀਲ ਤਾਂ ਸਾਰੀ ਹੈ ਕਿ ਸਬ ਤਹਿਸੀਲ ਹੈ ਜਿਹੜੀ ਨਾਲ ਝੁਨੀਰ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਪਿੰਡ ਕਿੰਨੇ ਆ ਗਏ ਤਕਰੀਬਨ?
ਪਿੰਡ 'ਚ ਪਚਾਸੀ ਕੁ ਪਿੰਡ ਹੈਗੇ ਆ ਜੀ।
ਪਚਾਸੀ ਪਿੰਡ।
ਹਾਂ
ਇੱਕ ਵਾਰ ਤੁਸੀਂ ਇਹ ਪਚਾਸੀ ਪਿੰਡਾਂ 'ਚ ਟਰੈਕਟਰ ਦਿਆ ਕਰੋਗੇ?
ਹਾਂਜੀ ਹਾਂਜੀ, ਇਕੱਲੇ ਪਚਾਸੀ ਜੀ।
ਠੀਕ ਆ, ਇਹ ਤੁਸੀਂ ਸੰਪਰਕ ਕਰ ਸਕਦੇ ਹੋ ਭਰਾਵੋ, ਤੁਹਾਨੂੰ ਪਤਾ ਹੀ ਹੈ। ਬਾਕੀ ਤੇ ਜੱਗੀ ਦਾ ਨੰਬਰ ਵੀ ਉੱਪਰ ਦੇਵਾਂਗੇ ਕਿ ਪਚਾਸੀ ਕੁ ਪਿੰਡ ਦੱਸ ਰਹੇ ਆ, ਕਿਵੇਂ ਸਾਰਾ ਸਰਦੂਲਗੜ੍ਹ, ਝੁਨੀਰ, ਮਾਨਸਾ ਦੇ ਏਰੀਆ ਵਾਲੇ ਭਰਾ ਸੰਪਰਕ ਕਰ ਲੈਣ ਜਿਨ੍ਹਾਂ ਨੇ ਨਵੇਂ ਟਰੈਕਟਰ ਲੈਣੇ ਆ। ਇਹ ਕਿੱਥੇ ਜੀ ਆਪਣੇ ਕਿਹੜੀ ਬ੍ਰਾਂਚ ਖੁੱਲੀ ਹੈ, ਕਿਹੜਾ ਏਰੀਆ ਪੈ ਜਾਂਦਾ ਇਹ?
ਇਹ ਆਪਣੀ ਝੁਨੀਰ ਆ ਗਈ ਜੀ, ਅਨਾਜ ਮੰਡੀ ਦੇ ਨਾਲ ਆ ਜੀ, ਸਰਸਾ ਰੋਡ ਤੇ।
ਠੀਕ ਹੈ।
ਜਦੋਂ ਆਪਾਂ ਝੁਨੀਰ ਤੋਂ ਸਰਦੂਲਗੜ੍ਹ ਰੋਡ ਤੇ ਜਾਂਦੇ ਆ ਜੀ, ਅਨਾਜ ਮੰਡੀ ਦੇ ਨਾਲ ਆ ਗਿਆ ਆਪਣਾ ਸ਼ੋਰੂਮ ਜੀ।
ਅੱਛਾ, ਅਨਾਜ ਮੰਡੀ ਦੇ ਨਾਲ ਆ ਗਿਆ, ਮੇਨ ਰੋਡ ਦੇ ਉੱਪਰ ਹੀ ਹੈ ਭਰਾਵਾ, ਤੁਹਾਨੂੰ ਪਤਾ ਹੀ ਹੈ ਕਿ ਇਹਦਾ ਛੋਟਾ ਜਿਹਾ ਸ਼ਹਿਰ ਆ ਵੀ ਮੇਨ ਦੇ ਉੱਪਰ ਹੀ ਹੈ।
ਹਾਂਜੀ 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 ਹਾਂਜੀ
ਕਿ ਇੱਧਰ ਮਾਨਸਾ ਵਾਲੇ ਪਾਸਿਓਂ ਆਈਏ ਆਪਾਂ, ਝੁਨੀਰ ਝੁਨੀਰ ਟੱਪ ਕੇ ਇੱਧਰ ਸਰਦੂਲਗੜ੍ਹ ਵਾਲੇ ਪਾਸੇ ਆ ਗਿਆ। ਇਹ ਇੱਥੇ ਆ ਕੇ ਇਹਨਾਂ ਦਾ ਨਵਾਂ ਸ਼ੋਰੂਮ ਖੁੱਲਿਆ ਗਾ ਅੱਜ। ਪਹਿਲੇ ਅੱਜ ਨਵੇਂ ਟਰੈਕਟਰ ਪਹਿਲੇ ਦਿਨ ਹੀ ਆਏ ਅੱਜ?
ਹਾਂਜੀ। ਪਹਿਲੇ ਦਿਨ ਆਏ ਨਵੇਂ ਟਰੈਕਟਰ ਤੇ ਅੱਠ ਟਰੈਕਟਰ ਆ ਗਏ ਜੀ ਅੱਜ ਆਪਣੇ ਕੋਲੇ।
ਅੱਛਾ, ਕਿੰਨੇ ਟਰੈਕਟਰ ਆ ਗਏ ਅੱਜ? ਅੱਛਾ, ਅੱਠ ਟਰੈਕਟਰ ਇਹਨਾਂ ਕੋਲੇ ਆ ਚੁੱਕੇ ਆ।
ਹਾਂਜੀ
ਬਾਕੀ ਕਿਹੜੇ ਕਿਹੜੇ ਤੁਸੀਂ ਮਾਡਲ ਟਰੈਕਟਰ ਲੈਣੇ ਆ, ਤਕਰੀਬਨ ਕਿਹੜੇ ਹੁਣ ਜ਼ਿਆਦੇ ਆਪਣੇ ਰੂਟੀਨ 'ਚ ਸੇਲ ਹੋਣਾ ਹੈ? ਕਹਿੰਦੇ ਛਪੰਜਾ ਵੀਹ, ਛੱਤੀ ਤੀਹ, ਇਹ ਤਾਂ ਟਰੈਕਟਰ ਇਹਨਾਂ ਕੋਲੇ ਆ ਹੀ ਗਏ, ਟੂ ਵੀਲ, ਫੋਰ ਵੀਲ। ਇੱਕ ਸਬਸਿਡੀ ਕਿਹੜੀ ਹੁਣ ਚੱਲ ਰਹੀ ਹੈ ਜੱਗੀ, ਸਬਸਿਡੀ ਦੇ ਵਿੱਚ ਤੁਸੀਂ ਦੇ ਰਹੇ ਹੋ ਟਰੈਕਟਰ ਇਹ?
ਹਾਂਜੀ ਹਾਂਜੀ। ਹਾਂਜੀ, ਦੇ ਰਹੇ ਜੀ। ਆਪਣਾ ਛਪੰਜਾ ਵੀਹ ਮਾਡਲ ਹੈ ਜੀ, ਇਹ ਸਬਸਿਡੀ ਦੇ ਵਿੱਚ ਅਪਰੂਵ ਹੈ ਜੀ, ਅੱਸੀ ਪਰਸੈਂਟ ਵਾਲੀ ਦੇ ਵਿੱਚ ਜੀ।
ਠੀਕ ਹੈ।
ਆਪਣਾ ਸਾਰਾ ਸਿਸਟਮ ਓਕੇ ਹੈ ਜੀ, ਕੋਈ ਦਿੱਕਤ ਨਹੀਂ।
ਅੱਛਾ, ਬੁੱਕ ਤੁਸੀਂ ਕਰ ਰਹੇ ਹੋ ਟਰੈਕਟਰ ਇਹ?
ਹਾਂਜੀ ਹਾਂ, ਬੁੱਕ ਕਰ ਰਹੇ ਜੀ ਆਪਾਂ।
ਠੀਕ ਹੈ, ਨਹੀਂ ਸੈਸ਼ਨ ਲੈਟਰ ਤੋਂ ਪਹਿਲਾਂ ਕਰ ਦੋਗੇ?
ਅੱਜ ਵੀ ਆਪਾਂ ਸਬਸਿਡੀ ਵਾਲੇ ਦੋ ਟਰੈਕਟਰ ਬੁੱਕ ਕੀਤੇ ਹੈ ਜੀ।
ਠੀਕ ਹੈ।
ਹਾਂ, ਸਬਸਿਡੀ ਦਾ ਦੌਰ ਚੱਲਦਾ ਜੀ।
ਆਹ ਟਰੈਕਟਰ ਆ ਭਰਾਵੋ ਸਬਸਿਡੀ 'ਚ, ਕਿਹੜੇ ਭਰਾਵਾਂ ਨੂੰ ਅੱਸੀ ਪਰਸੈਂਟ ਸਬਸਿਡੀ ਨਿਕਲੀ ਆ ਜਾਂ ਜਿਹਨਾਂ ਨੂੰ ਕੋਈ ਹੋਰ ਨਿਕਲੂਗੀ, ਉਹਨਾਂ ਨੂੰ ਛਪੰਜਾ ਵੀਹ ਫੋਰ ਵੀਲ ਡਰਾਈਵ 'ਚ ਇਹ ਟਰੈਕਟਰ ਦੇ ਦੇ ਰਹੇ ਆ।
ਹਾਂਜੀ,
ਇਹ ਕਿਵੇਂ ਉੱਪਰਲੇ ਮਾਡਲ ਕਿਵੇਂ ਫੋਰ ਵੀਲ 'ਚ ਹੀ ਜ਼ਿਆਦਾ ਟਰੈਕਟਰ ਕਿਸਾਨ ਭਰਾ ਭਰਾ ਲੈ ਰਹੇ ਆ ਫਿਰ ਹੈ।
ਟੂ ਵੀਲ ਵੀ ਆਪਣਾ ਆ ਰਿਹਾ ਛਪੰਜਾ ਵੀਹ, ਟੂ ਵੀਲ ਵੀ ਸਬਸਿਡੀ ਦੇ ਵਿੱਚ ਪਾਤਾ।
ਛਪੰਜਾ ਵੀਹ ਟੂ ਵੀਲ ਵੀ?
ਹਾਂਜੀ ਹਾਂ, ਟੂ ਵੀਲ ਵੀ ਹੈਗਾ ਜੀ ਤੇ ਫੋਰ ਵੀਲ ਵੀ ਹੈਗਾ ਜੀ।
ਅੱਛਾ, ਟੂ ਵੀਲ ਵੀ ਹੈਗਾ ਤੇ ਆ ਫੋਰ ਵੀਲ ਵੀ ਹੈਗਾ ਗਾ।
ਹਾਂਜੀ
ਜ਼ਿਆਦਾ ਕਸਟਮਰ ਬੰਦਾ ਫੋਰ ਵੀਲ ਨੂੰ ਪਸੰਦ ਕਰ ਰਹੇ ਆ ਹਨਾ ਬਈ?
ਹਾਂਜੀ ਹਾਂਜੀ।
ਇਹ ਕਿਹੜੇ ਕਿੰਨੇ ਵੇਰੀਐਂਟ 'ਚ ਕੰਮ ਕਰਦਾ ਇਹ, ਕਿੰਨੇ ਕਿੰਨੇ ਹਾਰਸ ਪਾਵਰ 'ਚ ਕੰਮ ਕਰਦਾ ਇਹ?
ਪਹਿਲਾਂ ਤਾਂ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਧੰਨਵਾਦ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਡੀ ਨਵੀਂ ਡੀਲਰਸ਼ਿਪ ਦੇ ਨਵੇਂ ਸੇਲਸ ਪੁਆਇੰਟ ਤੇ ਪਹੁੰਚੇ ਹੋ।
ਧੰਨਵਾਦ, thank you, ਧੰਨਵਾਦ ਭਰਾ।
ਮੈਂ ਸਾਡੇ ਗ੍ਰਾਹਕਾਂ ਨੂੰ ਸਾਰਿਆਂ ਨੂੰ, ਤੁਹਾਡੇ ਨਾਲ ਜਿੰਨੇ ਜੁੜੇ ਹੋਏ ਆ, ਉਹਨਾਂ ਨੂੰ ਦੱਸ ਦੇਵਾਂ ਜੀ, ਇਹ ਨਿਊ ਹਾਲੈਂਡ ਦੇ ਸਾਡੇ ਨਵੇਂ ਡੀਲਰ ਪੁਆਇੰਟ ਹੋਏ ਨੇ। ਇਹਨਾਂ ਕੋਲੇ ਪੂਰੀ ਸਰਦੂਲਗੜ੍ਹ ਤਹਿਸੀਲ ਹੈ ਤੇ ਨਿਊ ਹਾਲੈਂਡ ਦਾ ਟਰੈਕਟਰ ਡੀਲਰਸ਼ਿਪ ਹੈ। ਇਹਦੇ ਉੱਤੇ ਤੁਹਾਨੂੰ ਸੇਲ ਸਰਵਿਸ ਵੀ ਮਿਲੂਗੀ, ਸਪੇਅਰ ਪਾਰਟ ਵੀ ਮਿਲੂਗਾ ਨਿਊ ਹਾਲੈਂਡ ਦਾ। ਉਸ ਤੋਂ ਬਾਅਦ ਨਿਊ ਹਾਲੈਂਡ ਦੀ ਸਾਡੀ ਸਾਰੀ ਹਾਰਸ ਪਾਵਰ ਰੇਂਜ ਦੇ ਟਰੈਕਟਰ ਇਹ ਸੇਲ ਕਰਨਗੇ ਇਸੇ ਪੁਆਇੰਟ ਤੋਂ ਜੀ।
ਠੀਕ ਹੈ। ਓਕੇ,
ਤੇ ਹੁਣ ਆਪਾਂ ਵੀਰਾਂ ਨੂੰ ਵੀ ਇਹਦੇ ਵਿੱਚ ਜ਼ਿਆਦਾ ਸੇਲ ਜਿਹੜੀ ਹੁੰਦੀ ਹੈ ਸਾਡੀ ਫੋਰ ਵੀਲ ਡਰਾਈਵ ਵੇਰੀਐਂਟ ਦੀ ਹੁੰਦੀ ਹੈ, ਕਿਉਂਕਿ ਲਗਭਗ ਜਿਹੜਾ ਰੇਟ ਦਾ ਫਰਕ ਹੈ ਉਹ ਡੇਢ ਲੱਖ ਰੁਪਏ ਦਾ ਰੇਟ ਦਾ ਅੰਤਰ ਹੈ ਇਹਨਾਂ ਦੋਨਾਂ 'ਚ।
ਠੀਕ ਹੈ। ਅੱਛਾ, ਫੋਰ ਵੀਲ ਤੇ ਟੂ ਵੀਲ ਦਾ ਡੇਢ ਡੇਢ ਲੱਖ ਰੁਪਏ ਦਾ ਫਰਕ ਹੈ ਰੇਟ ਦਾ।
ਹਾਂਜੀ, ਉਹ ਫਿਰ ਜ਼ਿਮੀਂਦਾਰ ਭਰਾ ਸੋਚਦੇ ਵੀ ਸਬਸਿਡੀ ਤਾਂ ਆਉਣੀ ਹੈ, ਸੰਦ ਚਲਾਉਣੇ ਆ, ਦਿਨੋਂ ਦਿਨ ਜਿਹੜਾ ਮਸ਼ੀਨੀ ਯੁੱਗ ਹੈ ਉਹ ਅੱਗੇ ਵਧ ਰਿਹਾ, ਆਉਣ ਵਾਲੇ ਟਾਈਮ ਦੇ ਵਿੱਚ ਅੱਸੀ ਪਰਸੈਂਟ ਸਬਸਿਡੀ ਹੈ ਜੀ।
ਹੂੰ ਬਾਕੀ ਸਬਸਿਡੀ ਬਹੁਤ ਆ ਵੀ ਅੱਸੀ ਪਰਸੈਂਟ ਸਬਸਿਡੀ ਆ ਵੀ, ਟਰੈਕਟਰ ਹੀ ਬਹੁਤ ਹੈ, ਮਤਲਬ ਵੀ ਵਾਜਬ ਰੇਟ 'ਚ ਰਹਿ ਜਾਂਦਾ, ਅੱਸੀ ਪਰਸੈਂਟ ਬਹੁਤ ਵੱਡੀ ਗੱਲ ਹੁੰਦੀ ਆ।
ਤੇ ਮੇਨ ਜਿਹੜੀ ਜਿਹੜੀ ਮੇਨ ਆਪਣੇ ਜ਼ਿਮੀਂਦਾਰ ਭਰਾਵਾਂ ਦੇ ਕੰਮ ਦੀ ਗੱਲ ਹੈ, ਜਿਵੇਂ ਛੋਟੀ ਜਿਹੀ ਮੈਂ ਇੱਕ ਸਾਰ 'ਚ ਹੀ ਨਿਬੇੜਦੇ ਹਾਂ।
ਹੂੰ
ਟਰੈਕਟਰ ਬਹੁਤ ਆਉਂਦੇ ਨੇ, ਬਹੁਤ ਟਰੈਕਟਰ ਅਪਰੂਵਡ ਨੇ, ਬੜੇ ਸਾਡੇ ਬ੍ਰਾਂਡ ਵੀ ਨੇ, ਕੰਪੀਟੀਸ਼ਨ ਬ੍ਰਾਂਡ ਉਹਨਾਂ ਦੇ ਵੀ ਅਪਰੂਵ ਨੇ। ਸਾਡੇ ਟਰੈਕਟਰ ਦੀ ਖਾਸੀਅਤ ਇਹ ਹੈ ਜੀ, ਇਹਦੇ ਵਿੱਚ ਪੀਟੀਓ ਹਾਰਸ ਪਾਵਰ ਹੈ ਜਿਹੜੀ ਜ਼ਿਮੀਂਦਾਰ ਦੇ ਕੰਮ ਆਉਣ ਵਾਲੀ ਪਾਵਰ, ਉਹ ਚੁਰੰਜਾ ਐਚ ਪੀ ਹੈ,
ਠੀਕ ਹੈ, ਉਧਰ ਜੰਪ ਕਰਾਇਓ ਜੀ ਮਾੜਾ ਇੱਧਰ ਜਾ ਕੇ ਉਹਨਾਂ। ਠੀਕ ਹੈ ਜੀ,
ਉਹ ਚੁਰੰਜਾ ਐਚ ਪੀ ਹੈ ਇਹਦੀ ਪੀਟੀਓ ਹਾਰਸ ਪਾਵਰ। ਹੋਰ ਤੁਸੀਂ ਇਸ ਰੇਂਜ ਦੇ ਸੱਠ ਤੋਂ ਪੈਂਹਠ ਐਚ ਪੀ ਦੇ ਜਿੰਨੇ ਹੋਰ ਕੰਪਨੀਆਂ ਦੇ ਟਰੈਕਟਰ ਨੇ, ਉਹ ਸਾਰਿਆਂ ਦੀ ਜਿਹੜੀ ਪੀਟੀਓ ਐਚਪੀ ਉਹ ਸੱਠ ਤੋਂ ਥੱਲੇ ਹੈ।
ਠੀਕ ਹੈ,
ਜ਼ਿਮੀਂਦਾਰ ਭਰਾ ਦੇ ਕੰਮ ਆਉਣ ਵਾਲੀ ਪਾਵਰ ਤਾਂ ਪੀਟੀਓ ਪਾਵਰ ਹੀ ਹੁੰਦੀ ਹੈ ਜਾਂ ਟਾਇਰਾਂ ਤੇ ਆਉਣ ਵਾਲੀ ਪਾਵਰ ਹੁੰਦੀ ਹੈ। ਉਹ ਆਪਣੇ ਟਰੈਕਟਰ ਦੀ ਆਪਦੀ ਰੇਂਜ ਦੇ ਸਾਰੇ ਟਰੈਕਟਰਾਂ ਨਾਲੋਂ ਸਭ ਤੋਂ ਜ਼ਿਆਦਾ ਹੈ।
ਓਕੇ ਓਕੇ। ਅੱਛਾ,
ਇਸ ਚੀਜ਼ ਦਾ ਜੇ ਮੈਂ ਕੋਈ ਦਾਅਵਾ ਨਹੀਂ ਕਰਦਾ, ਇਹਦੀ ਬੁੱਧਨੀ ਰਿਪੋਰਟ ਬਕਾਇਦਾ ਇਹ ਸਰਕਾਰ ਤੋਂ ਮਾਨਤਾ ਪ੍ਰਾਪਤ ਹੁੰਦਾ ਹੈ। ਆ ਪਿੱਛੇ ਮੇਰੇ ਦਰਸ਼ਕ ਵੀਰਾਂ ਨੂੰ ਤੁਸੀਂ ਆਹ ਇਹਦੀ ਪਲੇਟ ਦੀ ਫੋਟੋ ਜ਼ਰੂਰ ਦਿਖਾਇਓ ਨੇੜੇ ਕਰਕੇ।
ਇਧਰ ਮਾਰਦੇ ਕੈਮਰਾ ਜਿਹੜੇ ਜ਼ਿਮੀਂਦਾਰਾਂ ਨੂੰ ਪਤਾ ਹੀ ਨਹੀਂ ਹੁੰਦਾ ਹਨਾ, ਉਹ ਕਿੰਨਾ ਚਿਰ ਲਿਖਤੀ ਰੂਪ 'ਚ ਨਾ ਪਤਾ ਹੋਵੇ, ਅਗਲਾ ਕਿੰਨਾ ਕੋਈ ਵੱਧ ਘੱਟ ਵੀ ਦੱਸ ਸਕਦਾ ਹੈ ਹਨਾ।
ਜਦੋਂ ਕੋਈ ਟਰੈਕਟਰ ਨਹੀਂ ਪਤਾ ਹੁੰਦਾ ਜੀ। ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ ਬਿਲਕੁਲ
ਹਾਂ, ਤੇ ਹੋਰ ਕੀ ਅਲੱਗ ਆ ਵੀ ਮਾਰਕੀਟ 'ਚ ਕਿੰਨੇ ਹਰੇਕ ਪ੍ਰਕਾਰ ਦੀ ਤਕਰੀਬਨ ਟਰੈਕਟਰ ਚੱਲ ਰਹੇ ਆ, ਵੀ ਤੁਹਾਡੇ ਜ਼ਿਮੀਂਦਾਰ ਭਰਾ ਤੁਹਾਡਾ ਹੌਲੈਂਡ ਟਰੈਕਟਰ ਕਿਉਂ ਖਰੀਦਣ?
ਬਿਲਕੁਲ ਜੀ,
ਵੀ ਕਿਉਂ ਆਮ ਕਹਾਵਤੀ ਕਿਹੜੇ ਪਿੰਡਾਂ 'ਚ ਅਗਲਾ ਕਿਹੜੀ ਆਮ ਗੱਲ ਪੁੱਛਦੇ, ਤੇਲ ਖਰਚਾ ਕੀ ਆ, ਤੇਲ ਵੱਧ ਖਾਂਦਾ, ਪਿੰਡਾਂ 'ਚ ਰੂਟੀਨ 'ਚ ਇਹੀ ਗੱਲ ਚੱਲਦੀ ਹੈ ਹਨਾ।
ਬਸ ਬਿਲਕੁਲ ਜੀ, ਬਿਲਕੁਲ।
ਵੀ ਤੁਹਾਡੇ ਜ਼ਿਮੀਂਦਾਰ ਭਰਾ ਵੀ ਉਹ ਦੱਸੋ ਇੱਕ ਦੋ ਗੱਲਾਂ, ਤੁਹਾਡਾ ਹੌਲੈਂਡ ਕਿਉਂ ਖਰੀਦਣ?
ਹਾਂਜੀ, ਉਸ ਤੋਂ ਮੈਂ ਮਤਲਬ ਟਰੈਕਟਰ ਬਾਰੇ ਹੀ ਦੱਸੂਗਾ ਆਪਾਂ ਬਾਹਲਾ, ਕਿਉਂਕਿ ਵੱਡੇ ਲੈਵਲ ਤੇ ਜਾਵੜੇ ਤਾਂ ਜ਼ਿਆਦਾ ਡਿਟੇਲ ਹੋ ਜਾਣੀ ਹੈ।
ਹਾਂ, ਸ਼ਾਰਟ ਸ਼ਾਰਟ
ਪਹਿਲਾਂ ਆਪਾਂ ਟਰੈਕਟਰ ਦੇ ਤੇਲ ਤੇ ਮੈਂ ਬਾਅਦ ਚ ਆਉਂਗਾ। ਪਹਿਲਾਂ ਆਪਾਂ ਜਿਹੜੀਆਂ ਚੀਜ਼ਾਂ ਹੋਰ ਅਲੱਗ ਆਉਂਦੀਆਂ ਨੇ ਬਾਈ ਜੀ, ਉਹ ਮਾੜਾ ਜਿਹਾ ਦਿਖਾ ਦਈਏ। ਇੱਕ ਜਿਹੜੇ weight ਹੈ, ਇੱਕ ਸੌ ਵੀਹ ਕਿਲੋ weight ਅੱਗੇ ਹੈ ਤੇ ਇੱਕ ਕੁਆਂਟਲ weight ਪਿੱਛੇ ਹੈ, ਦੋ ਸੌ ਵੀਹ ਕਿਲੋ weight ਹੋ ਗਿਆ। ਲਗਭਗ ਚਾਲੀ ਤੋਂ ਪੰਤਾਲੀ ਹਜ਼ਾਰ ਦਾ ਜਿਹੜਾ weight ਅਸੀਂ ਨਾਲ ਦਿੰਦੇ ਹਾਂ, ਜਿਹੜੇ ਨਾਲ ਹੀ ਲੱਗਿਆ ਹੁੰਦਾ ਸਬਸਿਡੀ ਵਾਲੇ ਟਰੈਕਟਰ ਦੇ ਵਿੱਚ, ਛਪੰਜਾ ਵੀਹ ਦੇ ਵਿੱਚ ਨਾਲ ਲੱਗਿਆ ਹੋਊਗਾ।
ਇਹ ਨਾਲ ਹੀ ਨਾਲ ਹੀ ਲੱਗਿਆ ਹੁੰਦਾ ਇਹ। ਠੀਕ ਹੈ,
ਚਾਲੀ ਤੋਂ ਪੰਤਾਲੀ ਹਜ਼ਾਰ ਦਾ weight ਹੋ ਗਿਆ। ਉਸ ਤੋਂ ਬਾਅਦ ਜਿਹੜੀ ਸਾਡੀ ਰੋਲ ਓਵਰ ਪ੍ਰੋਟੈਕਸ਼ਨ ਸੇਫਟੀ ਹੈ, ਰੋਪਸ ਕਨੋਪੀ ਕਹਿੰਦੇ ਹਾਂ ਅਸੀਂ, ਮਤਲਬ ਰੱਬ ਨਾ ਕਰੇ ਕੋਈ ਵੀ ਪ੍ਰੋਬਲਮ ਆਉਂਦੀ ਹੈ, ਟਰੈਕਟਰ ਕੋਈ ਪਲਟ ਜਾਂਦਾ, ਕੋਈ ਕਾਰ ਗੱਡੀ ਕੁਝ ਵੀ ਰੋਡ ਤੇ ਚੱਲਦਾ ਆਪਰੇਟਰ ਨੂੰ, ਤਾਂ ਇਹਦੇ ਵਿੱਚ ਜਿਹੜਾ ਇਹਦੀਆਂ ਮਤਲਬ ਐਕਸਲ ਤੋਂ ਪਿਛਲੇ ਐਕਸਲ ਦੇ ਉੱਤੋਂ ਸਾਡੀਆਂ ਜਿਹੜੀਆਂ ਰੋਪਸ ਲੱਗੀਆਂ ਹੋਈਆਂ ਨੇ, ਇਹ ਆਪਦੇ ਆਪ ਤੇ ਮਤਲਬ ਝੱਲ ਲੈਂਦਾ, ਆਪਰੇਟਰ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਮਤਲਬ ਸੇਫਟੀ ਪੁਆਇੰਟ
ਠੀਕ ਹੈ, ਠੀਕ ਹੈ, ਓਕੇ। ਵੀ ਕੋਈ ਵੀ ਪੰਜਾਬੀ ਦੀ ਗੱਲ ਵੀ ਕੋਈ ਐਕਸੀਡੈਂਟ ਹੋ ਜਾਂਦਾ, ਟਰੈਕਟਰ ਉਲਟ ਜਾਂਦਾ, ਵੀ ਪੂਰੇ ਡਰਾਈਵਰ ਦੀ ਪੂਰੀ ਸੇਫਟੀ ਹੈ ਇਹਦੇ ਵਿੱਚ।
ਜੀ। ਹਾਂਜੀ, ਸੇਫਟੀ ਹੈ, ਰੱਬ ਨਾ ਕਰੇ ਉਹਦੀ ਕੋਈ ਘਟਨਾ ਵਾਪਰੇ, ਪਰ ਆਪਣਾ ਆਪਰੇਟਰ ਹੈ ਜਿਹੜਾ ਡਰਾਈਵਰ ਹੈ ਉਹ ਪੂਰਾ ਸਿਕਿਉਰ ਹੈ ਇਸ ਟਰੈਕਟਰ ਤੇ।
ਠੀਕ ਹੈ,
ਉਹ ਤੋਂ ਬਾਅਦ ਵੱਡੇ ਅਸੀਂ ਹੀਟ ਸ਼ੀਲਡ ਦਿੱਤੇ ਹੋਏ ਨੇ ਵੀ ਤਾਂ ਕਿ ਇੰਜਣ ਦਾ, ਕਿਉਂਕਿ ਵੱਡੀ ਹਾਰਸ ਪਾਵਰ ਹੈ, ਵੱਡੀ ਮਸ਼ੀਨਰੀ ਚੱਲ ਰਹੀ ਹੈ, ਇੰਜਣ ਦੀ ਕੋਈ ਵੀ ਹੀਟ ਹੈ ਜਿਹੜੀ ਉਹ ਪਿੱਛੇ ਆਪਰੇਟਰ ਨੂੰ ਤੰਗ ਨਾ ਕਰੇ, ਤਾਂ ਕਰਕੇ ਆ ਹੀਟ ਗਲਾਸ ਦਿੱਤੇ ਹੋਏ।
ਠੀਕ ਆ ਵੀ ਹੀਟ ਗਲਾਸ ਤਾਂ ਤਕਰੀਬਨ ਹਰੇਕ ਟਰੈਕਟਰ ਤੇ ਆਉਂਦੀ ਆ।
ਹਾਂਜੀ, ਇੱਕ ਆ ਫੈਂਡਰ ਨਹੀਂ ਆਉਂਦੇ ਜੀ, ਇਹ ਫੈਂਡਰ ਸਾਡੇ ਲੱਗ ਗਿਆ ਸਾਰਾ।
ਇੱਕ ਤੁਹਾਡੇ ਵੇਟ ਅਲੱਗ ਹੋ ਗਏ ਵੀ। ਹਾਂ, ਫੈਂਡਰ ਬਹੁਤ ਘੱਟ ਆਉਂਦੇ ਆ, ਵੇਟ ਤੇ ਕਨੋਪੀ ਤੇ ਇਹ ਐਕਸਟਰਾ, ਮੰਨ ਲਓ ਵੀ ਕਿੰਨਾ ਲੱਖ ਰੁਪਏ ਦਾ ਸਮਾਨ ਇਹ ਐਕਸਟਰਾ ਲੱਗਿਆ ਹੋਇਆ?
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ ਲੱਖ ਦਾ ਹੈ, ਲੱਖ ਤੋਂ ਵੱਧ ਇੱਕ ਲੱਖ ਪੰਜ ਦਸ ਹਜ਼ਾਰ ਦਾ ਹੀ ਬਣ ਜਾਣਾ ਹੈ।
ਲੱਖ ਰੁਪਏ ਦਾ ਤਾਂ ਮਿਨੀਮਮ ਹੈਗਾ ਹੀ ਹੈਗਾ ਹਨਾ। ਠੀਕ ਆ ਵੀ ਇਹ ਅਲੱਗ ਆ, ਜਿਵੇਂ ਮਾਰਕੀਟ ਦੀ ਸਾਰੇ ਟਰੈਕਟਰਾਂ ਦੇ ਇਹ ਆਪਾਂ ਨੂੰ ਬਾਹਰੋਂ ਹੀ ਲਵਾਉਣੇ ਪੈਂਦੇ ਆ, ਤਕਰੀਬਨ ਵੀ ਲੱਖ ਸਵਾ ਲੱਖ ਰੁਪਈਆ ਲੱਗ ਹੀ ਜਾਂਦਾ ਜੇ ਆਪਾਂ ਇਹ ਟਰੈਕਟਰ ਤੇ ਖਰਚਾ ਕਰੀਏ ਐਕਸਟਰਾ।
ਬਿਲਕੁਲ।
ਅੱਛਾ, ਹੋਰ ਦੱਸੋ।
ਹੋਰ ਸਰ, ਮਤਲਬ ਜੇ ਤੇਲ ਦੀ ਗੱਲ ਕਰੀਏ ਆਪਾਂ, ਆਪਦੇ ਹਾਰਸ ਪਾਵਰ ਰੇਂਜ ਦੇ ਟਰੈਕਟਰਾਂ 'ਚ ਜਿਹੜੇ ਸੰਦ ਤੇ ਚੱਲੂਗਾ, ਫੋਰ ਐਗਜ਼ਾਮਪਲ ਅੱਠ ਫੁੱਟਾ ਸੁਪਰ ਸੀਡਰ ਲਾ ਲਓ, ਕੋਈ ਬੇਲਰ ਲਾ ਲਓ, ਉਹਦੇ ਵਿੱਚ ਇਹ ਘੱਟੋ ਘੱਟ ਘੰਟੇ ਦਾ ਦੋ ਤੋਂ ਤਿੰਨ ਲੀਟਰ ਤੇਲ ਦਾ ਫਰਕ ਪਾਊਗਾ।
ਹਾਂਜੀ, ਠੀਕ ਹੈ, ਠੀਕ ਹੈ,
ਤੇ ਜਿਹੜਾ ਸੀਜ਼ਨ ਹੁੰਦਾ ਬਾਈ ਜੀ ਤੀਹ ਦਿਨਾਂ ਦਾ ਹੁੰਦਾ, ਤੇ ਦਸ ਘੰਟੇ ਵੀ ਜੇ ਰੋਜ਼ ਦੇ ਲਾਈਏ ਹੱਥ ਨੂੰ ਵੀਹ ਤੋਂ ਤੀਹ ਲੀਟਰ ਡੀਜ਼ਲ ਦਾ ਫਰਕ ਪੈ ਗਿਆ, ਤੇ ਤੀਹ ਦਿਨਾਂ ਦੇ ਵਿੱਚ ਛੇ ਸੌ ਤੋਂ ਸੱਤ ਸੌ ਲੀਟਰ ਡੀਜ਼ਲ ਦਾ ਫਰਕ ਪੈ ਗਿਆ, ਤੇ ਸੌ ਰੁਪਏ ਨੂੰ ਡੀਜ਼ਲ ਹੈ ਬਾਈ ਜੀ, ਸੱਠ ਤੋਂ ਸੱਤਰ ਹਜ਼ਾਰ ਰੁਪਏ ਦਾ ਫਰਕ ਪੈ ਗਿਆ।
ਓਕੇ, ਠੀਕ ਹੈ, ਠੀਕ ਹੈ। ਨਹੀਂ, ਗੱਲ ਕਰਨ ਦੀ ਹੈ ਕਿਉਂ ਬਥੇਰੇ ਭਰਾ ਕਮੈਂਟ ਕਰਨਗੇ ਵਿੱਚ ਦੱਸਣਗੇ ਕਿ ਉਹ ਹਰੇਕ ਪ੍ਰਕਾਰ ਦੀ ਟਰੈਕਟਰ ਚਲਾਉਂਦੇ ਆ ਵੀ ਇੰਨਾ ਵੀ ਕੱਲ ਨੂੰ ਕੋਈ ਬਰਾਬਰ ਜੋੜ ਕੇ ਦਿੰਦਾ ਹੈਗਾ ਜੱਟੂ ਹਿਸਾਬ ਚ।
ਨਹੀਂ ਨਹੀਂ, ਇਹ ਬਿਲਕੁਲ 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 ਬਾਈ ਦੇ ਨਾਲ ਤੁਸੀਂ ਪੇਜ ਤੇ ਸਾਂਝੇ ਕਰਿਓ, ਸਾਨੂੰ ਵੀ ਪਤਾ ਲੱਗੇ, ਸਾਡੇ ਜਿਹੜੇ ਪਲਾਂਟ 'ਚ ਤਕਨੀਕੀ ਇੰਜੀਨੀਅਰ ਨੇ ਉਹਨਾਂ ਨੂੰ ਵੀ ਪਤਾ ਲੱਗੇ ਵੀ ਵਾਕਈ ਸਾਡੀ ਕੋਈ ਚੀਜ਼ ਹੈ। ਜੇ ਕੋਈ ਖਾਮੀ ਹੈ, ਖਾਮੀ ਹੈ, ਪੇਸ਼ੀ ਹੈ ਤਾਂ ਸਾਨੂੰ ਵੀ ਦੱਸਿਓ ਜ਼ਰੂਰ, ਸ਼ੇਅਰ ਕਰਿਓ ਕਮੈਂਟਾਂ 'ਚ ਪੇਜ।
ਹਾਂ ਹਾਂ, ਜਰੂਰ ਤੁਸੀਂ ਕਮੈਂਟ ਵੀ ਕਰੀ ਚੱਲਿਓ, ਦੱਸੀ ਵੀ ਚੱਲਿਓ। ਕਿਵੇਂ ਬਾਈ ਦੱਸ ਰਿਹਾ ਹੈਗਾ, ਕਹਿੰਦਾ ਇੱਕ ਸੀਜ਼ਨ ਦਾ ਸੱਠ ਸੱਤਰ ਹਜ਼ਾਰ ਰੁਪਈਆ ਤੇਲ ਰਾਹੀਂ ਬਚ ਜਾਂਦਾ।
ਬਿਲਕੁਲ
ਤੋਂ ਕਾਫੀ ਸਾਰੇ ਭਰਾਈ ਤੁਸੀਂ ਕਿਸਾਨ ਭਰਾਈ ਮੇਰੇ ਨਾਲ ਜੁੜੇ ਹੋਏ ਹੋ, ਤੁਹਾਨੂੰ ਪਤਾ ਹੀ ਹੈ ਭਰਾਵੋ ਵੀ ਹਰੇਕ ਪ੍ਰਕਾਰ ਦੀ ਤੁਸੀਂ ਟਰੈਕਟਰ ਚਲਾਇਆ ਵੀ ਇਹ ਗੱਲ ਜੈਨੂਅਨ ਇਹਨਾਂ ਦੀ ਇੰਨੀ ਕੁ ਬਚਤ ਕਰਦਾ ਹੌਲੈਂਡ ਟਰੈਕਟਰ ਕਿ ਨਹੀਂ ਕਰਦਾ, ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ। ਜਿਵੇਂ ਬਾਈ ਨੇ ਤਾਂ ਪੂਰੀਆਂ ਆਪਦੀਆਂ ਖੂਬੀਆਂ ਗਿਣਾਈ ਦਿੱਤੀਆਂ, ਕਿਉਂ ਕਿਹੜਾ ਜ਼ਿਮੀਂਦਾਰ ਆ ਆਪਦੇ ਖੇਤ ਹੀ ਚਲਾਉਂਦਾ ਬਾਈ, ਉਹਨਾਂ ਨੂੰ ਤੁਹਾਡੇ ਨਾਲੋਂ ਵੱਧ ਜਾਣਕਾਰੀ ਹੈਗੀ ਕਿ ਨਹੀਂ ਹੈਗੀ ਹਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੁਸੀਂ ਇਸ ਕਰਕੇ ਸਾਰੇ ਜਾਣਕਾਰੀ ਸਾਂਝੀ ਕਰਿਓ। ਹੋਰ ਵੀ ਦੱਸੀ ਬਾਈ ਇਹਦੇ ਵੀ ਕੀ ਖਾਸ ਹੈ ਇਹਦੇ ਵਿੱਚ ਤੇ ਕਿੰਨੇ ਕਿੰਨੇ ਹਾਰਸ ਪਾਵਰ 'ਚ ਕੰਮ ਕਰਦਾ ਹੈਗਾ ਇਹ?
ਇਹ ਇਹਦੇ ਵਿੱਚ ਹਾਂਜੀ ਜਿਹੜਾ ਆਪਣਾ ਹਾਰਸ ਪਾਵਰ ਤਾਂ ਤੁਸੀਂ ਕਹਿ ਦਿੰਦੇ ਹੋ, ਵੈਸੇ ਉਹ ਆਪਣਾ ਟਾਰਕ ਡਿਫਰੈਂਸ ਹੁੰਦਾ। ਇਹਦੇ ਵਿੱਚ ਤਿੰਨ ਪ੍ਰਕਾਰ ਦੀ ਆਪਾਂ ਜਿਹੜੀ ਟਾਰਕ 'ਚ ਵੇਰੀਏਸ਼ਨ ਲੈ ਕੇ ਆ ਸਕਦੇ ਹਾਂ।
ਠੀਕ ਆ,
ਕਈ ਕੰਪੀਟੀਸ਼ਨ ਟਰੈਕਟਰਾਂ ਦੇ ਵਿੱਚ ਉਹ ਸਿਰਫ ਦੋ ਪ੍ਰਕਾਰ ਦੀ ਹੁੰਦੀ ਹੈ। ਇਹਦੇ ਵਿੱਚ ਈਕੋ ਪਲੱਸ ਮੋਡ ਹੈ, ਈਕੋ ਮੋਡ ਹੈ ਤੇ ਪਾਵਰ ਮੋਡ ਹੈ ਜੀ।
ਠੀਕ ਹੈ, ਠੀਕ ਹੈ,
ਪਾਵਰ ਮੋਡ ਤੇ ਇਹ ਸਭ ਤੋਂ ਹੈਵੀ ਇੰਪਲੀਮੈਂਟ ਜਿਹ 'ਚ ਆਪਾਂ ਨੂੰ ਪੀਟੀਓ ਤੋਂ ਵੀ ਚਾਹੀਦੀ ਹੈ, ਮੰਨ ਲਓ weight ਵੀ ਜ਼ਿਆਦਾ ਹੈ, ਖਿਚਾਵ ਜ਼ਿਆਦਾ ਕਰਾਉਣਾ ਤਾਂ ਪਾਵਰ ਮੋਡ ਲਾ ਕੇ ਚਲਾਓ। ਜੇ ਤੁਸੀਂ ਰੋਡ ਤੇ ਜਾ ਰਹੇ ਹੋ, ਟ੍ਰੇਲਿੰਗ ਦਾ ਕੰਮ ਹੈ, ਕੋਈ ਹੌਲਰ ਹੌਲ ਨਿਊ ਹਾਲੈਂਡ ਦੀ ਟੈਕਨੋਲੋਜੀ ਨਵੀਂ ਨਹੀਂ ਹੈ, ਬਾਕੀ ਬ੍ਰਾਂਡਸ ਲਈ ਹੋ ਸਕਦੀ ਹੈ। ਸਾਨੂੰ ਇਸ ਟੈਕਨੋਲੋਜੀ ਨਾਲ ਕੰਮ ਕਰਦਿਆਂ ਨੂੰ ਯੂਰਪ 'ਚ ਬਹੁਤ ਸਾਲ ਹੋ ਗਏ ਨੇ।
ਓਕੇ।
ਹਾਂਜੀ,
ਕਿੰਨਾ ਪੁਰਾਣਾ ਟਰੈਕਟਰ ਕਿੰਨਾ ਤੁਹਾਡਾ, ਕਿਹੜੇ ਸਮੇਂ 'ਚ ਬਣਨ ਲੱਗਿਆ ਇਹ?
ਇਹ ਟਰੈਕਟਰ ਨੂੰ ਤਕਰੀਬਨ ਤਕਰੀਬਨ ਜਿਹੜੀ ਮੇਰੀ ਨੌਲੇਜ ਹੈ ਜੀ ਅੱਠ ਤੋਂ ਦਸ ਸਾਲ ਹੋ ਗਏ ਨੇ ਆਲਰੇਡੀ ਮਾਰਕੀਟ ਦੇ ਵਿੱਚ, ਯੂਰਪ ਦੇ ਵਿੱਚ ਚੱਲਦੇ ਆ।
ਅੱਛਾ,
C R D.
ਹਾਂਜੀ ਹਾਂਜੀ, C R D I ਨੂੰ ਸੀ ਆਰ ਡੀ ਤੁਸੀਂ ਕਹਿੰਦੇ ਹੋ, ਆਪਾਂ ਇੱਥੇ ਕਹਿ ਲੈਣੇ, ਵੈਸੇ ਐਚ
C R D. ਅੱਛਾ, ਪਹਿਲਾਂ ਵੀ
ਹਾਂਜੀ, ਐਚ ਪੀ ਸੀ ਆਰ।
ਪੀ ਸੀ ਆਰ ਇਹਨੂੰ ਆਪਾਂ ਕਹਿਣੇ ਆ ਜੀ, ਇਹਨੂੰ ਜਿਹੜਾ ਮਤਲਬ ਇਹਨੂੰ ਸੀ ਆਰ ਡੀ ਕਹਿੰਦੇ ਆ।
ਅੱਛਾ ਵੀ ਜਿਵੇਂ ਪੰਜਾਬੀ ਤਾਂ ਵੀ ਸੀ ਆਰ ਡੀ ਕਹਿੰਦੇ ਆ ਵੀ ਪਿੰਡ ਵਾਲੇ ਬੰਦੇ। ਅੱਛਾ, ਐਚ ਪੀ ਆਰ।
ਬਿਲਕੁਲ ਜੀ। ਇੱਕ ਆ ਫੁੱਟ ਰੈਸਟ ਵੀ ਆਪਣੇ ਦਿਖਾਓ ਵੀ ਡਬਲ ਆਪਣੇ ਫੁੱਟ ਸਟੈਪਸ ਨੇ ਉੱਪਰ ਚੜ੍ਹਨ ਲਈ, ਵੀ ਆਪਰੇਟਰ ਨੂੰ ਕਿਸੇ ਪ੍ਰਕਾਰ ਦੀ ਕੋਈ ਮਤਲਬ ਪ੍ਰੋਬਲਮ ਨਾ ਆਵੇ।
ਹੂੰ, ਹੈਵੀ ਹੈ ਨਾ।
ਬਿਲਕੁਲ ਜੀ।
ਹਾਂ, ਬਹੁਤ ਹੈਵੀ ਟਰੈਕਟਰ ਬਣਿਆ ਗਿਆ ਭਰਾਵੋ ਇਹ। ਇੱਥੇ ਡੀਲਰਸ਼ਿਪ ਤੁਹਾਨੂੰ ਦੁਬਾਰੇ ਤੋਂ ਫੇਰ ਦੱਸਦੇ ਲੱਗੇ, ਲੋਕੇਸ਼ਨ ਦੁਬਾਰੇ ਤੋਂ ਫੇਰ ਦੱਸਦੇ ਜੇ ਕਿ।
ਹਾਂ, ਐਡਰੈਸ ਬਾਰੇ ਦੱਸੋ ਜੀ।
ਹਾਂ, ਲੋਕੇਸ਼ਨ ਪਹਿਲਾਂ ਦੁਬਾਰੀ ਤੋਂ ਫੇਰ ਦੱਸੀ, ਕਿੱਥੇ ਹੈ ਲੋਕੇਸ਼ਨ ਇਹ?
ਆਪਣੀ ਝੁਨੀਰ ਜੀ, ਸਰਸਾ ਰੋਡ ਪੈਂਦਾ ਜੀ ਮਾਨਸਾ ਤੋਂ, ਜਦੋਂ ਆਪਾਂ ਸਰਸੇ ਨੂੰ ਜਾਂਦੇ ਹਾਂ ਜੀ, ਉਹ ਰੋਡ ਦੇ ਉੱਪਰ ਝੁਨੀਰ ਆਪਣੀ ਅਨਾਜ ਮੰਡੀ ਦੇ ਨਾਲ ਆ ਜੀ।
ਅਨਾਜ ਮੰਡੀ ਦੇ ਨਾਲ ਆ। ਮੋਬਾਈਲ ਨੰਬਰ ਬੋਲ ਦੇ ਜੱਗੀ, ਕਿੰਨਾ ਗਾ ਮੋਬਾਈਲ ਨੰਬਰ?
ਨੱਬੇ ਛੇ ਸਤਾਨਵੇਂ ਪੈਂਹਠ ਹਜ਼ਾਰ ਮੋਬਾਈਲ ਨੰਬਰ ਆ ਮੇਰਾ ਜੀ।
ਬਾਕੀ ਉੱਤੇ ਵੀ ਪਾਵਾਂਗੇ। ਬਾਕੀ ਦੂਜੇ ਨੰਬਰ ਤੇ ਕਿਵੇਂ ਮਾਨ ਸਾਹਿਬ ਦੱਸ ਰਹੇ ਸੀ, ਨਾਲ ਇਹਨਾਂ ਦਾ ਇੰਪਲੀਮੈਂਟਸ ਦਾ ਵੀ ਕੰਮ ਹੈਗਾ ਇਹਨਾਂ ਕੋਲੇ। ਐ ਮੰਨ ਲਓ ਵੀ ਬੇਲਰ, ਬੇਲਰ ਵੀ ਮਿਲਣਗੇ ਤੁਹਾਡੇ ਕੋਲ?
ਹਾਂ, ਬੇਲਰ ਵੀ ਮਿਲਣਗੇ ਜੀ।
ਅੱਛਾ, ਬੇਲਰ ਵੀ ਮਿਲਣਗੇ ਤੇ ਐ ਮੰਨ ਲਓ ਵੀ ਹੋਰ ਕੀ, ਰੋਟਾਵੀਟਰ, ਸੁਪਰ ਸੀਡਰ?
ਰੋਟਾਵੇਟਰ ਉਹ ਵੀ ਹੈਗੇ ਜੀ, ਮਾਸ਼ੂ ਦੇ ਵੀ ਨੇ ਆਪਣੇ ਕੋਲੇ ਤੇ ਜਸਵੰਤ ਕੰਪਨੀ ਦੇ ਵੀ ਨਾਲ ਮਿਲਣਗੇ।
ਠੀਕ ਹੈ। ਹਾਂ, ਵੀ ਇੱਕੋ ਥਾਂ ਤੇ ਤੁਹਾਨੂੰ ਸਾਰਾ ਕੁਝ ਮਿਲ ਜੂਗਾ ਭਰਾਵੋ। ਕਈ ਵਾਰ ਇੰਪਲੀਮੈਂਟਸ ਜ਼ਰੂਰਤ ਹੁੰਦੀ ਹੈ ਵੀ ਆਪਾਂ ਕਿਵੇਂ ਰੋਟਾਵੇਟਰ ਲੈਣਾ, ਉਹ ਵੀ ਇੱਥੇ ਰੋਟਾਵੇਟਰ ਵੀ ਮਿਲ ਜੂ। ਬਾਕੀ ਬੇਲਰ ਜਿਹੜਾ ਹੁਣ ਆਉਣ ਵਾਲਾ ਟਾਈਮ ਸੀਜ਼ਨ ਆ, ਬੇਲਰ ਤਾਂ ਮਿਲਣਗੇ ਮਿਲਣਗੇ, ਬੁੱਕ ਕਰਨ ਲੱਗੇ ਤੁਸੀਂ?
ਹਾਂਜੀ ਹਾਂ, ਜਿਹੜੇ ਹੁਣ ਮੰਨ ਲਓ ਅੱਸੀ ਪਰਸੈਂਟ ਵਾਲੀ ਸੀਆਰਐਮ ਸਕੀਮ ਚੱਲ ਰਹੀ ਆ, ਉਹ ਆਮ ਜਾਣ ਦੀ ਕਿਤੇ ਲੋੜ ਨਹੀਂ, ਆਪਾਂ ਨੂੰ ਇੱਕੋ ਸ਼ੋਰੂਮ ਤੋਂ ਸਾਰਾ ਸਮਾਨ ਮਿਲ ਜੂਗਾ ਜੀ।
ਠੀਕ ਹੈ। ਅੱਛਾ, ਬੇਲਰ ਰੈਕ ਵੀ ਹੁੰਦਾ ਇਹਦਾ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਰੈਕ ਵੀ ਹੁੰਦਾ।
ਅੱਛਾ, ਬੇਲਰ ਵੀ ਮਿਲ ਜੂਗਾ, ਰੈਕ ਵੀ ਮਿਲ ਜੂਗਾ ਇੱਥੇ।
ਸੁਪਰ ਸੀਡਰ ਵੀ ਮਿਲਣਗੇ, ਜ਼ੀਰੋ ਡਰਿੱਲਾਂ, ਚੌਪਰ, ਮਲਚਰ, ਸਾਰੇ ਇੰਪਲੀਮੈਂਟ ਮਿਲਣਗੇ ਜੀ ਆਪਣੇ ਕੋਲ।
ਆ ਜਾਓ ਬਾਈ, ਦੱਸ ਦਿਓ ਕੀ ਦੱਸਣਾ ਚਾਹੁੰਦੇ ਹੋ ਹੋਰ ਤੁਸੀਂ।
ਇਹ ਅਸਲ ਨਿਊ ਹਾਲੈਂਡ ਵੱਲੋਂ ਬਾਈ ਜੀ ਹਰਾਂ ਦਾ ਜਿਹੜਾ ਹੈ ਟਰੈਕਟਰ ਦਾ ਹੀ ਰਹੂਗਾ ਜੀ। ਨਿਊ ਹਾਲੈਂਡ ਵੱਲੋਂ ਜਿਹੜੀ ਬਾਈ ਹਰਾਂ ਕੋਲ ਸੇਲ ਹੈ, ਉਹ ਟਰੈਕਟਰ ਦੀ ਹੀ ਰਹੂਗੀ।
ਹਾਂਜੀ ਹਾਂਜੀ।
ਅੱਛਾ, ਟਰੈਕਟਰ ਦੀ ਰਹੂਗਾ।
ਤੇ ਮਾਸ਼ੂ ਦੇ ਮਾਸ਼ੂ ਦੇ ਇੰਪਲੀਮੈਂਟ ਹੋਣਗੇ ਜੀ।
ਹਾਂ, ਉਹ ਉਹ ਇਹਨਾਂ ਦੇ ਕੋਲ ਸਾਈਡ ਬਿਜ਼ਨਸ ਹੈਗੇ ਨੇ, ਸਾਈਡ ਜਿਹੜੇ ਹੈਗੇ ਵੈਂਚਰਸ, ਉਹ
ਠੀਕ ਹੈ ਜੀ, ਕਰਿਓ।
ਹਾਂਜੀ ਹਾਂ,
ਮਤਲਬ ਉਹਦੇ ਬਾਰੇ ਤੁਸੀਂ ਪਤਾ ਕਰ।
ਅੱਛਾ, ਵੀ ਇੱਕ ਵਾਰ ਇਹ ਵੀ ਟਰੈਕਟਰ ਹੀ ਕਿਹੜਾ ਸੇਲ ਕਰ ਸਕਦੇ ਆ?
ਹਾਂਜੀ ਹਾਂਜੀ, ਟਰੈਕਟਰ ਸੇਲ ਹੈ ਨਿਊ
ਹਾਂਜੀ
ਠੀਕ ਆ।
ਨਿਊ ਹਾਲੈਂਡ ਪ੍ਰੋਡਕਟ ਦਾ, ਬਾਕੀ ਸੇਲ ਤਾਂ।
ਹਾਂਜੀ, ਮਾਸ਼ੂ ਹੈਗਾ ਆਪਣੇ ਕੋਲੇ ਜੀ,
ਹਾਂਜੀ।
ਹਾਂ, ਜਸਵੰਤ ਦਾ ਤੇ ਮਾਸ਼ੀ ਦਾ, ਹਾਂ ਵੀ ਉਹ ਇਹਨਾਂ ਦਾ ਅ- ਅੱਡ ਪਹਿਲਾਂ ਪੁਰਾਣਾ ਬਿਜ਼ਨਸ ਕਰ ਰਹੇ ਆ, ਉਹ ਇੱਥੋਂ ਇਹਨਾਂ ਤੋਂ ਮਿਲ ਸਕਦੇ ਆ।
ਜਸਵੰਤ ਹੈਗਾ ਜੀ। ਮਾਸ਼ੂ। ਹਾਂਜੀ,
ਪਹਿਲਾਂ ਇਹਨਾਂ ਦਾ ਮੇਨ ਕਿੱਥੇ ਤੁਹਾਡਾ? ਮਾਨਸਾ?
ਮਾਨਸਾ ਜੀ।
ਮਾਨਸਾ ਬਣਿਆ ਹੋਇਆ ਸ਼ੋਰੂਮ ਇਹਨਾਂ ਦਾ। ਅੱਛਾ, ਹਰੇਕ ਪ੍ਰਕਾਰ ਸਪੇਅਰ ਪਾਰਟ ਮਿਲੂਗਾ?
ਹਾਂਜੀ ਹਾਂਜੀ। ਹਾਂ, ਸਪੇਅਰ ਪਾਰਟ ਪੂਰਾ ਮਿਲੂਗਾ ਜੀ, ਸਰਵਿਸ ਮਿਲੂ।
ਹਰੇਕ ਪ੍ਰਕਾਰ ਦਾ ਸਪੇਅਰ ਪਾਰਟ ਮਿਲੂਗਾ, ਪੂਰੀ ਫੁੱਲ ਵਧੀਆ ਸਰਵਿਸ ਮਿਲੂਗੀ। ਜਰੂਰ ਇਹਨਾਂ ਨਾਲ ਸੰਪਰਕ ਕਰਿਓ। ਨਾਲ ਇਹਨਾਂ ਦੇ ਪਾਰਟਨਰ ਨੇ ਬਾਈ ਗੁਰਪ੍ਰੀਤ, ਆਜੋ ਬਾਈ। ਨਾਲ ਬਾਈ ਗੁਰਪ੍ਰੀਤ ਨੇ, ਇਹਨੂੰ ਵੀ ਜਰੂਰ ਬਾਈ ਨੂੰ ਵਧਾਈਆਂ ਦਿਓ, ਉਹ ਨਵਾਂ ਬਿਜ਼ਨਸ ਕਰਿਆ, ਨਵਾਂ ਕੰਮ ਸਟਾਰਟ ਕਰਿਆਗਾ। ਕਿਹੜੇ ਕਿਹੜੇ ਭਰਾ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਆ, ਆਏ ਵੀ ਜਰੂਰ ਕਮੈਂਟ ਕਰਿਓ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ।